ਸਾਰਿਆਂ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਕਾਰ ਇੱਕ ਨਵਾਂ ਹੋਰ ਕਾਨੂੰਨ ਲੈ ਕੇ ਆਈ ਹੈ ਪੈਸੇ ਇਕੱਠੇ ਕਰਨ ਦਾ। ਆਮ ਲੋਕਾਂ ਤੋਂ ਪੈਸੇ ਹੜੱਪਣ ਦੇ ਲਈ ਇੱਕ ਨਵਾਂ ਕਾਨੂੰਨ ਹੋਰ ਬਣਾ ਲਿਆ। ਇੱਕ ਪੀਪੇ ਤੋਂ ਕੱਟ ਕੇ ਛੋਟੀ ਜਿਹੀ ਪੱਤੀ ਇੱਕ ਤਿਆਰ ਕਰ ਲਈ ਹੈ, ਜਿਸ ਤੇ ਲਿਖਤਾ ਕਿ ਮਤਲਬ ਸੇਵਾ ਅਭਿਆਨ ਕਰੋ ਜਾਂ ਸਫਾਈ ਅਭਿਆਨ ਕਰੋ। ਔਰ ਹਰ ਇੱਕ ਦੇ ਘਰ ਮੂਹਰੇ ਇਹ ਪੱਤੀ ਲਾ ਕੇ ਜਾਣਗੇ ਤੇ ਨਾਲ ਪੱਤੀ ਲਾ ਕੇ ਤੁਹਾਡੇ ਤੋਂ 50 ਰੁਪਏ ਵਸੂਲ ਕੇ ਲੈ ਕੇ ਜਾਣਗੇ। ਤੁਹਾਡੇ ਤੋਂ 50 ਰੁਪਏ ਉਹਦੀ ਲਾਈ ਦੀ ਫੀਸ ਲੈ ਕੇ ਜਾਣਗੇ। ਤਾਂ ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਲਾ ਲਓ, ਜਿਨ੍ਹਾਂ ਨੂੰ ਸਰਕਾਰੀ ਸਹੂਲਤਾਂ ਮਿਲਦੀਆਂ ਨੇ, ਤਾਂ ਉਹਨਾਂ ਹਰ ਇੱਕ ਦੇ ਘਰੇ ਇੱਕ ਪੱਤੀ ਲਾ ਕੇ ਜਾਣਗੇ ਤੇ 50 ਰੁਪਏ ਉਹਦੇ ਲੈ ਕੇ ਜਾਣਗੇ। ਆਮ ਅਗਰ ਆਪਾਂ ਇਕੱਲੀ ਪਿੰਡਾਂ ਦੀ ਗੱਲ ਕਰੀਏ ਤਾਂ 12-13 ਹਜ਼ਾਰ ਪਿੰਡ ਨੇ। ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ 400-500 ਘਰ ਹੁੰਦਾ ਤੇ ਹਰ ਇੱਕ ਘਰ ਤੋਂ ਅਗਰ 50 ਰੁਪਏ ਲੈਂਦੇ ਨੇ, ਹਨਾ, ਤਾਂ ਲਾ ਲਓ ਤੁਸੀਂ 32-33 ਕਰੋੜ ਰੁਪਇਆ ਇਕੱਠਾ ਕਰਕੇ ਲੈ ਕੇ ਜਾਣਗੇ ਫ੍ਰੀ ਦਾ, ਕਿ ਜਾਣ ਕੇ ਕਹਿ ਕੇ ਟੈਕਸ ਹੈ। ਬਾਕੀ ਤੁਸੀਂ ਅੱਗੇ ਆਹ ਵੀਡੀਓ ਵੇਖ ਸਕਦੇ ਹੋ ਕਿ ਵੀਰ ਨੇ ਜਵਾਬ ਦਿੱਤਾ ਕਿ ਮੇਰੇ ਘਰੇ ਇਹ ਪੱਤੀ ਨਹੀਂ ਲੈ ਕੇ ਜਾਣੀ ਤੇ ਨਾ ਮੈਂ 50 ਰੁਪਏ ਦੇਵਾਂ। ਟੈਕਸ ਸਾਡੇ ਕੋਲ ਅਗਰ ਕੋਈ ਚੀਜ਼ ਆਉਂਦੀ ਆ, ਉਸ ਤੋਂ ਪਹਿਲਾਂ ਹੀ ਉਸ ਦਾ ਟੈਕਸ ਕੱਟ ਲਿਆ ਜਾਂਦਾ। ਬਾਕੀ ਤੁਸੀਂ ਵੀਡੀਓ ਅੱਗੇ ਵੇਖ ਸਕਦੇ ਹੋ।
ਬੜੇ ਫਸੇ ਆ ਯਾਰ ਅਸੀਂ ਸਰਪੰਚ। ਇੱਕ ਅੱਜ ਨਵਾਂ ਸੁਨੇਹਾ ਆ ਗਿਆ, ਕਹਿੰਦੇ ਪਿੰਡਾਂ 'ਚ ਜਿੰਨੇ ਵੀ ਘਰ ਨੇ, ਸਾਰਿਆਂ ਦੇ ਘਰਾਂ ਮੂਹਰੇ ਇੱਕ ਆਹ ਟੀਨ ਦੀ ਪੱਤੀ ਆ, ਜਿਹੜਾ ਪੀਪੇ ਵਾਲਾ ਟੀਨ ਹੁੰਦਾ ਉਹਦੀ, ਵੀ ਇਹ ਘਰਾਂ ਮੂਹਰੇ ਲਵਾਉਣੀ ਜ਼ਰੂਰੀ ਆ। ਜਿਹੜਾ ਵੀ ਘਰ ਕੋਈ ਨਹੀਂ ਲਵਾਊਗਾ, ਜਿਹੜੀਆਂ ਉਹਨੂੰ ਸਰਕਾਰੀ ਸਕੀਮਾਂ ਮਿਲਦੀਆਂ ਨੇ ਕਿ ਉਹ ਕੱਟ ਦਿੱਤੀਆਂ ਜਾਣਗੀਆਂ। ਤੇ ਜਿਹੜੇ ਲਾਉਣ ਆਏ ਸੀ, ਮੈਂ ਕਿਹਾ ਯਾਰ ਲਾ ਦਿਓ, ਚਲੋ ਕੋਈ ਗੱਲ ਨਹੀਂ। ਕਹਿੰਦੇ ਜੀ ਤੇ ਸਾਈਨ ਕਰੋ, ਇੱਕ ਆਹ ਲੈਟਰ ਕੱਢਤਾ। ਤੇ ਜਦੋਂ ਮੈਂ ਪੜ੍ਹਿਆ ਕਿ ਹਰੇਕ ਘਰ ਤੋਂ 50 ਰੁਪਏ ਵਸੂਲੇ ਜਾਣ, ਮੈਂ ਜਵਾਬ ਦੇ ਕੇ ਤੋਰਤਾ। ਕਹਿੰਦੇ ਤੁਹਾਡੇ ਤੇ ਕਾਰਵਾਈ ਹੋਊਗੀ। ਮੈਂ ਕਿਹਾ ਬਾਈ ਦੇਖੀ ਜਾਊ ਜਿਹੜੀ ਕਾਰਵਾਈ ਹੋਊਗੀ, ਪਰ ਆਹ ਟੀਨ ਦੇ ਅਸੀਂ 50 ਰੁਪਏ ਨਹੀਂ ਦੇ ਸਕਦੇ। ਜੇ ਇਹਦੇ 50 ਰੁਪਏ ਦਿੰਦੇ ਆ, ਮੇਰੇ ਪਿੰਡ 'ਚ 500 ਘਰ ਹੈਗਾ ਤੇ ਤੁਸੀਂ ਦੇਖ ਲਓ ਵੀ ਘੱਟੋ ਘੱਟ 25,000 ਰੁਪਿਆ ਹੋ ਗਿਆ ਤੇ ਪੰਜਾਬ 'ਚ 13,000 ਪਿੰਡ ਹੈਗਾ। 500 ਘਰ ਆਪਾਂ ਇੱਕ ਪਿੰਡ 'ਚ ਲਾ, ਕਿਸੇ 'ਚ ਘੱਟ ਲਾ ਲਾ, ਕਿਸੇ 'ਚ ਵੱਧ ਲਾ ਲਾ, ਤਾਂ 32 ਕਰੋੜ 50 ਲੱਖ ਰੁਪਿਆ ਊਂ ਇਕੱਠਾ ਕਰ ਰਹੇ ਨੇ। ਗੱਲ ਆ ਕੋਈ ਇਹ? ਜੇਕਰ ਤੁਹਾਡੇ ਪਿੰਡਾਂ 'ਚ ਇਹ ਪੱਤੀਆਂ ਜੇ ਲਾਉਣ ਆਉਂਦੇ ਨੇ, ਬਿਲਕੁਲ ਨਾ ਲਵਾਓ। ਜੇ ਫ੍ਰੀ ਲਾ ਕੇ ਜਾਣੀਆਂ ਲਾ ਜਾਓ ਬਈ, ਅਸੀਂ ਟੈਕਸ ਦਾ ਪੈਸਾ ਬਹੁਤ ਦਿੰਦੇ ਹੈਗੇ, ਅਸੀਂ ਹੋਰ ਇਹ ਚੀਜ਼ਾਂ 'ਚ ਲੁਟਾ ਨਹੀਂ ਹੋ ਸਕਦੇ। ਤੇ ਬਾਕੀ ਬਈ ਸਮੁੱਚੀ ਸਵੱਛ ਅਭਿਆਨ ਹੈ, ਸਫਾਈ ਵਿੱਚ ਭਲਾਈ। ਸਟਿੱਕਰ ਲਾਉਣ ਨਾਲ ਸਫਾਈ ਨਹੀਂ ਹੁੰਦੀ, ਸਫਾਈ ਜੇ ਆਪਾਂ ਗਰਾਊਂਡ ਤੇ ਕਰਾਂਗੇ ਤਾਂ ਹੋਊਗੀ। ਉਹਦੇ ਲਈ ਪਿੰਡਾਂ 'ਚ ਤੁਹਾਨੂੰ ਸਰਕਾਰ ਨੂੰ ਬੰਦੇ ਪੱਕੇ ਰੱਖਣੇ ਪੈਣਗੇ, ਤਾਂ ਪਿੰਡ ਸਾਫ਼ ਹੋਣਗੇ। ਜਿਹੜੇ ਪਿੰਡਾਂ 'ਚ ਪੰਚਾਇਤੀ ਆਮਦਨ ਨਹੀਂ ਹੈਗੀ, ਉਹ ਪਿੰਡਾਂ ਨੂੰ ਸਫਾਈਆਂ ਕਰਾਉਣੀਆਂ ਬਹੁਤ ਔਖੀਆਂ ਨੇ। ਸੋ ਮੇਰੀ ਸਰਕਾਰ ਨੂੰ ਬੇਨਤੀ ਆ, ਇਹ ਚੋਚਲੇ ਜੇ ਛੱਡ ਕੇ ਜਿਹੜੇ ਗਰਾਊਂਡ ਤੇ ਕੰਮ ਲੋੜੀਂਦੇ ਨੇ ਉਹ ਕਰੇ।